ਭਾਰਤੀ ਸਫਾਈ ਸੇਵਕ ਸੰਘ ਦੇ ਚੇਅਰਮੈਨ ਕਮਲ ਨਾਹਰ ਨੇ ਚੀਫ ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ ਦੇ ਨਵ ਨਿਯੁਕਤ ਪ੍ਰਧਾਨ ਤਜਿੰਦਰ ਕੁਮਾਰ ਅਤੇ ਉਹਨਾਂ ਦੀ ਟੀਮ ਨੂੰ ਪਵਿੱਤਰ ਵਾਲਮੀਕੀ ਤੀਰਥ ਦੀ ਤਸਵੀਰ ਭੇਂਟ ਕਰਕੇ ਸਨਮਾਨਿਤ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ੍ਰੀ ਕਮਲ ਨਾਹਰ ਨੇ ਕਿਹਾ ਕਿ ਸਿਹਤ ਵਿਭਾਗ ਵਿੱਚ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਸਫਾਈ ਸੇਵਕ ਅਤੇ ਸੈਨੇਟਰੀ ਇੰਸਪੈਕਟਰ ਦੋਵੇਂ ਹੀ ਅਹਿਮ ਭੂਮਿਕਾ ਨਿਭਾਉਂਦੇ ਹਨ ਅਤੇ ਭਾਰਤੀ ਸਫਾਈ ਸੇਵਕ ਸੰਘ ਬਿਨਾਂ ਕਿਸੇ ਭੇਦਭਾਵ ਦੇ ਨਗਰ ਨਿਗਮ ਅਧਿਕਾਰੀਆਂ ਅਤੇ ਸਫਾਈ ਕਰਮਚਾਰੀਆਂ ਦੀ ਬਿਹਤਰੀ ਲਈ ਲਗਾਤਾਰ ਯਤਨਸ਼ੀਲ ਹੈ। ਨਵ ਨਿਯੁਕਤ ਪ੍ਰਧਾਨ ਤਜਿੰਦਰ ਕੁਮਾਰ ਨੇ ਕਿਹਾ ਕਿ ਜੇਕਰ ਕਿਸੇ ਸਫਾਈ ਕਰਮਚਾਰੀ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਇਕੱਠੇ ਬੈਠ ਕੇ ਹੱਲ ਕਰਨਗੇ। ਐਸੋਸੀਏਸ਼ਨ ਸਫਾਈ ਕਰਮਚਾਰੀਆਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਲਈ ਵਚਨਬੱਧ ਰਹੇਗੀ। ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਗੋਪੀ ਖੋਸਲਾ, ਰਵੀ ਸੱਬਰਵਾਲ, ਦਲਬੀਰ ਪੇਂਡੂ, ਜੱਜ ਸਿੰਘ, ਨੀਤੂ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ sanitary inspector, chief sanitary inspector union ਦਾ ਪ੍ਰਧਾਨ ਤਜਿੰਦਰ ਕੁਮਾਰ। ਅੱਜ ਇੱਥੇ ਆਏ ਸਾਡੇ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਗੋਪੀ ਜੀ, ਚੇਅਰਮੈਨ ਨਾਹਰ ਸਾਹਿਬ, ਇਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ। ਇਹਨਾਂ ਨੇ ਇੰਨਾ ਮਾਣ ਸਨਮਾਨ ਦਿੱਤਾ ਸਾਨੂੰ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਤੇ ਇਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਮੁਲਾਜ਼ਮਾਂ ਦੀਆਂ ਕੋਈ ਵੀ ਹੱਕਾਂ ਅ, ਮ- ਮ- ਮੰਗਾਂ ਵਾਸਤੇ ਪੂਰਾ ਨਾਲ ਰਵਾਂਗੇ। ਜੋ ਬੋਲੇ ਸੋ ਨਿਰਭੈ।
ਮੇਰਾ ਨਾਮ ਕਮਲ ਨਾਹਰ ਕਮਲ ਨਾਹਰ ਹੈ ਜੀ। ਮੈਂ ਭਾਰਤੀ ਸਫਾਈ ਸੇਵਕ ਸੰਘ ਯੂਨੀਅਨ ਦਾ ਚੇਅਰਮੈਨ ਹਾਂ ਜੀ ਔਰ ਸਾਡੇ ਪ੍ਰਧਾਨ ਗੋਪੀ ਖੋਸਲਾ ਜੀ ਔਰ ਸਾਡੀ ਪੂਰੀ ਟੀਮ ਜਿਹੜੀ ਹੈਗੀ ਆ, ਅੱਜ ਯੂਨੀਅਨ ਤੌਰ ਤੇ ਅਸੀਂ ਆਪਣਾ ਜਿਹੜੀ ਸੈਂਟਰੀ ਇੰਸਪੈਕਟਰਾਂ ਦੀ ਜਿਹੜੀ ਚੋਣ ਹੋਈ ਸੀਗੀ, ਉਹਨਾਂ ਜਿਹੜੇ ਪ੍ਰਧਾਨ ਆ ਤਜਿੰਦਰ ਸ਼ਰਮਾ ਜੀ ਔਰ ਉਹਨਾਂ ਦੀ ਟੀਮ, ਆਪਣੇ ਸਾਹਿਲ ਜੀ ਹੋ ਗਏ, ਆਪਣਾ ਅ, ਰਾਜਨ ਜੀ ਹੋ ਗਏ, ਅ, ਹੈਂ? ਖੈਰਾ ਸਾਹਿਬ ਹੋ ਗਏ ਨੇ, ਜਨਰਲ ਸੈਕਟਰੀ ਸਾਹਿਬ ਨਾਂ ਨਹੀਂ ਪਤਾ ਮੈਨੂੰ ਪਤਾ ਉਹਨਾਂ ਦਾ, ਤੇ ਉਹਨਾਂ ਸਾਰੀ ਟੀਮ ਦਾ ਹੀ ਸਵਾਗਤ ਕਰਨਾ ਹੈ ਔਰ ਉਹਨਾਂ ਨੂੰ ਵਧਾਈਆਂ ਦੇਣਾ ਹੈ ਔਰ ਆਪਣੀ ਟੀਮ ਵੱਲੋਂ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਜਿਹੜਾ ਅ, ਆਪਣਾ ਕਾਰਪੋਰੇਸ਼ਨ ਦੀ ਜਿਹੜੀ ਰੀੜ੍ਹ ਦੀ ਹੱਡੀ ਜਿੱਦਾਂ ਕਿਹਾ ਜਾਂਦਾ ਕਿ ਸਫਾਈ ਸੇਵਕ ਆ, ਤੇ ਮੈਂ ਸਮਝਦਾ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜਾ ਮੇਨ ਮਣਕਾ ਜਿਹੜਾ ਹੁੰਦਾ ਹੈ ਉਹ ਸੈਂਟਰੀ ਇੰਸਪੈਕਟਰ ਤੇ ਚੀਫ ਸੈਂਟਰੀ ਇੰਸਪੈਕਟਰ ਦਾ ਹੁੰਦਾ ਹੈ, ਕਿਉਂਕਿ ਉਹਨਾਂ ਤੋਂ ਬਗੈਰ, ਦੋਨਾਂ ਧੜਿਆਂ ਤੋਂ ਬਗੈਰ ਅਸੀਂ ਸ਼ਹਿਰ ਦੀ ਸਫਾਈ ਵਿਵਸਥਾ ਨਹੀਂ ਚਲਾ ਸਕਦੇ। ਔਰ ਜਿੱਥੇ ਸਫਾਈ ਵਿਵਸਥਾ ਦੀ ਗੱਲ ਹੈ ਔਰ ਉੱਥੇ ਦੇ ਉੱਥੇ ਸਾਡੇ ਜਿਹੜਾ ਮੁਲਾਜ਼ਮਾਂ ਦਾ ਸ਼ੋਸ਼ਣ ਜਿਹੜਾ ਹੋ ਰਿਹਾ ਆ, ਉਹ ਕਈ ਦੇ ਵਿੱਚ ਉਹ ਸਾਡੇ ਪ੍ਰਧਾਨ ਵੀ ਇਨਵੋਲਵ ਨੇ ਵਿੱਚ, ਜਿਹੜੇ ਸਾਡੇ ਮੁਲਾਜ਼ਮ ਵੀ ਇਨਵੋਲਵ ਨੇ ਵਿੱਚ, ਕਿਸੇ ਵੀ ਤਰ੍ਹਾਂ ਦਾ ਏ ਬੀ ਸੀ ਕੋਈ ਵੀ ਹੋ ਸਕਦਾ। ਮੈਂ ਚਾਹੁੰਦਾ ਕਿ ਉਹਦੇ ਵਿੱਚ ਜਿਹੜੇ ਵੀ ਜਿੱਥੇ ਵੀ ਸਾਡੇ ਮੁਲਾਜ਼ਮਾਂ ਦੇ ਹੱਕਾਂ ਦੀ ਗੱਲ ਆਉਂਦੀ ਆ, ਸਾਡੇ ਮੁਲਾਜ਼ਮਾਂ ਦੇ ਜ਼ਰੂਰਤਾਂ ਦੀ ਗੱਲ ਆਉਂਦੀ ਹੈ, ਮੈਂ ਇਹ ਸੈਂਟਰੀ ਇੰਸਪੈਕਟਰ ਔਰ ਚੀਫ ਸਾਹਿਬ ਤੋਂ ਬੇਨਤੀ ਕਰਦਾ ਕਿ ਸਾਡੇ ਨਾਲ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਸਾਡੀ ਮੰਗ ਆਉਂਦੀ ਹੈ, ਸਾਡਾ ਸਾਥ ਜ਼ਰੂਰ ਦੇਣ। ਔਰ ਇਹੀ ਬੇਨਤੀ ਨਾਲ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਜਿਹੜੇ ਯੂਨੀਅਨ ਦੇ ਅਹੁਦੇਦਾਰ ਆ, ਸਾਰੇ ਤੁਹਾਡੇ ਨਾਲ ਖੜ੍ਹੇ ਆ ਔਰ ਪੂਰੀ ਦਿਲੋਂ ਤਨੋਂ ਮਨੋਂ ਧਨੋਂ ਖੜ੍ਹੇ ਜੀ। ਜੈ ਵਾਲਮੀਕੀ।
ਮੀਤ ਪ੍ਰਧਾਨ ਰਾਜਨ ਸੈਂਟਰੀ ਇੰਸਪੈਕਟਰ। ਮੈਂ ਸਾਰੀ ਇਹਨਾਂ ਦੀ ਐਸੋਸੀਏਸ਼ਨ ਦਾ ਦਿਲੋਂ ਧੰਨਵਾਦ ਕਰਦਾ ਵਾਂ, ਜਿੱਦਾਂ ਜੀ ਗੋਪੀ ਪ੍ਰਧਾਨ ਹੋਣਾ ਦਾ, ਆਪਣੇ ਨਾਹਰ ਸਾਹਿਬ ਜੀ ਦਾ, ਚੇਅਰਮੈਨ ਸਾਹਿਬ ਜੀ ਦਾ ਅਤੇ ਇਹਨਾਂ ਸਾਰੀ ਟੀਮ ਦਾ, ਜਿਨ੍ਹਾਂ ਨੇ ਸਾਡਾ ਮਾਨ ਸਨਮਾਨ ਦਿੱਤਾ ਸਾਨੂੰ। ਆਪਾਂ ਦਿਲੋਂ ਧੰਨਵਾਦ ਕਰਦੇ ਹਾਂ। ਆਪਾਂ ਇਹੀ ਆਸ਼ਵਾਸਨ ਦਿੰਦੇ ਹਾਂ ਵੀ ਸਾਡੀ ਜਿਹੜੀ ਐਸੋਸੀਏਸ਼ਨ ਜਿਹੜੀ ਆ, ਹਮੇਸ਼ਾ ਹੀ ਇਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਹਮੇਸ਼ਾ ਖਲੋਵੇਗੀ ਇਹਨਾਂ ਨਾਲ, ਤੇ ਜਿਹੜੇ ਉਹ ਆ ਰਹੀਆਂ ਮੁਸ਼ਕਲਾਂ ਸਫਾਈ ਸੇਵਕਾਂ ਦੀਆਂ, ਆਪਾਂ ਸਾਰੇ ਹੀ ਰਲ ਮਿਲ ਕੇ ਇਸ ਮੁਸ਼ਕਲ ਦਾ ਹੱਲ ਵੱਧ ਚੜ੍ਹ ਕੇ ਕਰਾਂਗੇ।
ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਮਹਾਰਾਜ ਗੁਰੂ ਰਾਮਦਾਸ ਨੇ ਬਹੁਤ ਵੱਡਾ ਮਾਣ ਬਖਸ਼ਿਆ। ਸਾਡੀ chief sanitary inspector sanitary inspector association ਦੀ ਅਸੀਂ ਆਪਣੀ ਨਵੀਂ ਚੋਣ ਕੀਤੀ ਆ, ਜਿਹਦੇ ਸਾਰੇ ਹੀ ਹੋਣਹਾਰ ਬੰਦੇ ਜਿਹੜੇ ਅਸੀਂ ਆਪਣੇ ਜਿਹੜੇ ਨੁਮਾਇੰਦੇ ਚੁਣੇ ਆ। ਅੱਜ ਸਾਨੂੰ ਆਪਣੇ ਨਾਹਰ ਜੀ ਤੇ ਗੋਪੀ ਪ੍ਰਧਾਨ ਜੀ ਉਹਨਾਂ ਨੇ ਇੱਥੇ ਬੁਲਾ ਕੇ ਸਪੈਸ਼ਲ ਆ ਕੇ ਸਾਨੂੰ ਆਪਣਾ ਸਮਰਥਨ ਦਿੱਤਾ ਵਾ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਆਖਦੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਜਿਹੜੀ ਸਾਡੀ ਜਿੰਨੀ ਵੀ ਟੀਮ ਚੁਣੀ ਆ, ਜੇ ਸਾਡੇ ਸਫਾਈ ਸੇਵਕ ਤੇ ਸਾਡੇ ਜਿਹੜੇ ਥੱਲੇ ਮੁਲਾਜ਼ਮ ਇਹ ਖੁਸ਼ ਆ ਤੇ ਫਿਰ ਹੀ ਇੰਸਪੈਕਟਰ ਦਾ ਤੇ ਚੀਫ ਇੰਸਪੈਕਟਰ ਦਾ ਟੌਰ ਹੁੰਦਾ ਵਾ। ਜੇ ਇਹ ਖੁਸ਼ ਨਹੀਂ ਤੇ ਫਿਰ ਕੁਛ ਖੁਸ਼ ਨਹੀਂ ਹੈਗਾ। ਇਹਨਾਂ ਨੂੰ ਅੱਗੇ ਵੀ ਅਸੀਂ ਤਾਂ ਖੁਸ਼ ਹੀ ਰੱਖਣ ਦੀ ਕੋਸ਼ਿਸ਼ ਕੀਤੀ ਆ। ਜੇ ਫਿਰ ਵੀ ਕੋਈ ਸਾਡੇ ਕੋਲ ਕਮੀ ਪੇਸ਼ੀ ਆ ਤੇ ਇਹ ਸਾਡੇ ਭਰਾ ਵਾ, ਜਦੋਂ ਮਰਜ਼ੀ ਸਾਡੇ ਕੋਲ ਆਉਣ, ਬਗੈਰ ਝਿਜਕ ਕਿਸੇ ਦੀ ਸਿਫਾਰਸ਼ ਤੋਂ ਬਗੈਰ ਇਹਨਾਂ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਯੂਨੀਅਨ ਦਾ ਭਾਰਤੀ ਸਫਾਈ ਸੇਵਕ ਸੰਘ ਦਾ ਪ੍ਰਧਾਨ, ਤੇ ਅਸੀਂ ਇਹ ਉਪਰਾਲਾ ਕੀਤਾ ਕਿ ਜਿਹਨੂੰ ਵੀ ਕਿਸੇ ਨੂੰ ਮਾਣ ਮਿਲਦਾ ਆ, ਕਿਸੇ ਨੂੰ ਇੱਜ਼ਤ ਮਿਲਦੀ ਆ, ਉਹ ਅਸੀਂ ਦਵਾਂਗੇ ਆਪਣੇ ਵੱਲੋਂ ਵੱਧ ਤੋਂ ਵੱਧ। ਹ ਸੈਂਟਰੀ ਇੰਸਪੈਕਟਰ, ਚੀਫ ਕੋਈ ਵੀ ਹੋਵੇ, ਅਸੀਂ ਉਹ ਸਾਰਿਆਂ ਨੂੰ ਮਾਨ ਸਨਮਾਨ ਕਰਾਂਗੇ। ਕਿਸੇ ਨੂੰ ਕੋਈ ਮਾੜਾ ਚੰਗਾ, ਅਸੀਂ ਉਹਨਾਂ ਦੇ ਨਾਲ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਆ। ਇਹ ਤੇ ਵੱਖਰੇ ਨਹੀਂ ਹੋਣਾ ਇਹਨਾਂ ਤੋਂ। ਇਹ ਇਹ ਸਾਡੇ ਨਾਲ ਹੈ, ਅਸੀਂ ਇਹਨਾਂ ਨਾਲ।
ਜੇ ਮੁਲਾਜ਼ਮਾਂ ਨੂੰ
ਜੈ ਵਾਲਮੀਕੀ। ਅਗਰ ਕੋਈ ਮ- ਮੁਲਾਜ਼ਮ ਨੂੰ ਮੁਸ਼ਕਲ ਆਂਦੀ ਆ ਤੇ ਕੋਈ ਵੀ ਮਤ ਸੋਚੇ ਕਿ ਅਸੀਂ ਉਹਦੇ ਨਾਲ ਨਹੀਂ ਖਲੋਵਾਂਗੇ, ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ। ਮੁਲਾਜ਼ਮ ਸਾਡੇ ਭੈਣ ਭਰਾ ਆ, ਅਸੀਂ ਉਹਨਾਂ ਨੂੰ ਨਾ ਗਾਲ ਨਾ ਮੰਦਾ ਕੱਢਾਂਗੇ, ਅਸੀਂ ਉਹਨਾਂ ਨੂੰ ਭਰਾ ਸਮਝ ਕੇ ਉਹਨਾਂ ਦੇ ਨਾਲ ਤੁਰਾਂਗੇ।